ਲਓ ਵੀ ਦੋਸਤੋ, ਕੈਨੇਡਾ 'ਚ ਜਿਹੜੇ ਲੱਕੜ ਦੇ ਘਰ ਆ, ਆਪਾਂ ਦੇਖਦੇ ਆ ਆਲੀਸ਼ਾਨ, ਬਾਹਰੋਂ ਦੇਖ ਕੇ ਬੜੇ ਵਧੀਆ ਲੱਗਦੇ ਆ, ਤੇ ਉਹਦੇ ਪਿੱਛੇ ਕਿੰਨਾ ਕੁ ਜਿਹੜੀ ਬੰਦਿਆਂ ਦਾ ਹੱਥ ਹੁੰਦਾ, ਜਿਨ੍ਹਾਂ ਦਾ ਹੁਨਰ ਹੁੰਦਾ, ਕਲਾ ਹੁੰਦੀ ਹੈ ਜਿਨ੍ਹਾਂ ਕੋਲ, ਉਹ ਕਿਵੇਂ ਉਹਨਾਂ ਨੂੰ ਇਹ ਬਣਾਉਣ ਲਈ ਕੁਛ ਕਰਨਾ ਪੈਂਦਾ। ਤੇ ਉਹਦੇ ਲਈ ਅੱਜ ਅਸੀਂ ਇੱਥੇ ਐਡਮਿੰਟਨ ਤੇ ਇੱਥੇ ਇੱਕ ਆਏ ਆ ਜਿੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਬਣ ਰਹੇ ਆ, ਤੇ ਉਹਦੇ ਨਾਲ ਅਸੀਂ ਤੁਹਾਨੂੰ ਗੱਲ ਕਰਾਵਾਂਗੇ ਜੀ। ਇਹ ਦੱਸਿਓ ਜੀ ਆਪ, ਜਿਵੇਂ ਹੁਣ ਤੁਸੀਂ ਇਹਨੂੰ ਕੀ ਕਹਿਣੇ ਆ, ਤੁਸੀਂ ਜਿਵੇਂ ਨਿਉਆਂ ਭਰਦੇ, ਅਸੀਂ ਤਾਂ ਕਹਿ ਦਿੰਦੇ ਆ ਆਪਾਂ ਜਦੋਂ ਘਰ ਮਕਾਨ ਬਣਦਾ ਤੇ ਇੱਥੋਂ ਸ਼ੁਰੂਆਤ ਇੱਥੋਂ ਹੁੰਦੀ ਹੈ।
ਹਾਂ, ਇੱਥੇ ਸਟਾਰਟਅਪ ਹੁੰਦਾ ਜੀ, ਆਹ ਫਾਊਂਡੇਸ਼ਨ ਪਾ ਜਾਂਦੇ ਉਹ।
ਹਾਂ।
ਉਸ ਤੋਂ ਬਾਅਦ ਇਹਦੀ ਬੈਕ ਫਿਲ ਹੋਊਗੀ। ਬੈਕ ਫਿਲ ਨੂੰ ਲਾਈਕ ਇੱਥੇ ਜਿਵੇਂ ਨਿਉ ਭਰਨਾ ਕਹਿ ਦਿੰਦੇ ਆ, ਉਹ ਨੀਂਹ ਭਰਨਗੇ।
ਹਾਂ, ਇਹ ਕਿੰਨਾ ਡੂੰਘਾ ਕਿੰਨਾ ਹੁੰਦਾ ਜਿਹੜਾ ਜਿੱਥੋਂ ਉਹ ਇਹਦਾ ਬੇਸ?
ਉਸ ਤੋਂ ਬਾਅਦ ਇਹ ਇਹ ਆਪਣੀ ਨੌਂ ਫੁੱਟ ਦੀ ਫਾਊਂਡੇਸ਼ਨ ਹੁੰਦੀ ਆ।
ਨੌਂ ਫੁੱਟ ਦੀ।
ਹਾਂਜੀ, ਤੇ ਇਹਦੇ ਵਿੱਚ ਹੀ ਉਸ ਤੋਂ ਬਾਅਦ ਆਹ ਜਿਹੜੇ ਮਿੱਟੀ ਵਾਲੇ ਜਿਵੇਂ ਨਿਉਆਂ ਭਰਨਗੇ, ਨਿਉਆਂ ਭਰ ਦੇਣਗੇ, ਫਿਰ ਇਹ ਰੈਡੀ ਟੂ ਫਰੇਮ ਹੋ ਜੂ।
ਆਹ ਜਿਹੜੀ ਜਾਲੀ ਇਹ ਇਹ ਕਾਹਦੀ ਹੈ ਜੀ? ਆਹ ਜਿਹੜੀ ਜਾਲੀਦਾਰ ਲੱਗਿਆ ਆਪਾਂ ਨੂੰ, ਇਹ ਕੀ ਹੈ? ਇਹ, ਇਹ ਕੋਈ ਲੋਹਾ ਵਗੈਰਾ ਕਿ ਕੀ ਹੈ, ਕੋਈ ਪਲਾਸਟਿਕ ਆ?
ਨਹੀਂ, ਇਹ ਪਲਾਸਟਿਕ ਦੀ ਹੁੰਦੀ ਆ ਜੀ।
ਅੱਛਾ, ਪਲਾਸਟਿਕ ਦੀ ਹੈ।
ਹਾਂਜੀ, ਇਹ ਪਲਾਸਟਿਕ ਹੁੰਦੀ ਆ। ਇਹ ਇਹਦੀ ਹਰ ਇੱਕ ਚੀਜ਼ ਇੰਸਪੈਕਸ਼ਨ ਕਰਾ ਕੇ, ਜਦੋਂ ਸਾਰੇ ਇੰਸਪੈਕਸ਼ਨ ਪਾਸ ਹੋ ਜਾਂਦੀ ਆ, ਉਸ ਤੋਂ ਬਾਅਦ ਫਿਰ ਇਹਦੀ ਬੈਕਫਿਲ ਹੁੰਦੀ ਆ।
ਹਾਂ,
ਇੱਥੇ ਹੀ ਗੈਸ ਲਾਈਨ ਪੈਣੀ ਆ।
ਤੁਹਾਡਾ ਕੰਮ ਕਦੋਂ ਸ਼ੁਰੂ ਹੁੰਦਾ? ਤੁਸੀਂ ਕਦੋਂ ਸ਼ੁਰੂ ਕਰਦੇ ਆ ਇੱਥੇ? ਹੁਣ ਮੰਨ ਲਓ ਇੱਥੇ ਆ।
ਅਸੀਂ ਜਦੋਂ ਇਹਦੀ ਬੈਕਫਿਲ ਹੋ ਗਈ, ਗੈਸ ਲਾਈਨ ਵਗੈਰਾ ਜਾਂ ਸਾਰਾ ਕੁਛ ਇਹਦਾ ਰੈਡੀ ਹੋ ਗਿਆ, ਉਸ ਤੋਂ ਬਾਅਦ ਜਦੋਂ ਬੈਕਫਿਲ ਹੋ ਗਈ, ਉਸ ਤੋਂ ਬਾਅਦ ਰੈਡੀ ਟੂ ਫਰੇਮ ਹੋ ਜੂਗਾ।
ਹਾਂਜੀ, ਹਾਂ
ਜਦੋਂ ਰੈਡੀ ਟੂ ਫਰੇਮ ਹੋ ਗਿਆ, ਉਸ ਤੋਂ ਬਾਅਦ ਅਸੀਂ ਇੱਥੋਂ ਐਂ ਤਾਂ ਚੱਕੂਗਾ। ਇਹ ਅਸੀਂ ਸੈਕਿੰਡ ਫਲੋਰ ਕਰ ਰਹੇ ਹਾਂ।
ਹਾਂ,
ਆਹ ਫਸਟ ਫਲੋਰ ਹੈ, ਇੱਕ ਡਿਊਪਲੈਕਸ ਘਰ ਆ। ਇਹ ਇੱਕ ਫਾਊਂਡੇਸ਼ਨ 'ਚ ਜਿਵੇਂ ਡਿਊਪਲੈਕਸ ਦੋ ਘਰ ਹੁੰਦੇ ਆ, ਤੇ ਇਹ ਅਸੀਂ ਕਰ ਰਹੇ ਆ।
ਹੂੰ। ਇਹ ਇਹ ਇੱਕ ਹੁਣ ਇੱਕ ਹੈ ਇਹ ਕਿ ਦੋ ਹੈ?
ਇਹ ਦੋ ਘਰ ਆ, ਇੱਕ ਇੱਧਰਲਾ ਇੱਕ ਉੱਧਰਲਾ। ਇਹ ਡਿਊਪਲੈਕਸ ਕਹਿ ਦਿੰਦੇ ਇਹਨਾਂ ਨੂੰ। ਇਹਨੇ ਸੇਮ ਉਹਦੇ ਤਰ੍ਹਾਂ ਬਣਨਾ।
ਆ ਜਿਵੇਂ ਪੌੜੀਆਂ ਇਹ ਬਣੀਆਂ ਬਣਾਇਆ ਸਾਰਾ ਕੁਝ ਮਿਲ ਜਾਂਦਾ ਜਿਵੇਂ ਆ ਤੁਸੀਂ ਸਿਸਟਮ।
ਇਹ ਇਹ ਬਣੀਆਂ ਬਣਾਈਆਂ ਵੀ ਆਉਂਦੀਆਂ, ਜੇ ਬਣਾਉਣੀਆਂ ਪੈ ਜਾਣ ਤਾਂ ਬਣਾਉਂਦੇ ਵੀ ਆ। ਗਰਾਜ ਦੀਆਂ ਜ਼ਿਆਦਾਤਰ ਬਣੀਆਂ ਵੀ ਆਉਂਦੀਆਂ, ਗਰਾਜ ਵਾਲੀਆਂ ਤੇ ਅਸੀਂ ਬਣਾ ਵੀ ਦਿੰਦੇ ਹਾਂ।
ਹਾਂ,
ਹਾਂਜੀ, ਤੇ ਆ ਆ ਪੌੜੀ ਟੈਂਪਰੇਰੀ ਲਾਈ ਹੋਈ ਆ ਚੜ੍ਹਨ ਦੇ ਵਾਸਤੇ।
ਇਹ ਕਿੰਨਾ ਕੁ ਕਿੱਥੇ ਕੁ ਪਹੁੰਚ ਗਏ ਤੁਸੀਂ? ਅੱਧ ਜੇ ਚ ਪਹੁੰਚ ਗਏ ਯਾਨੀ ਕਿ ਹੋਰ ਅਜੇ ਕਿੰਨਾ ਕੁ ਚੱਲਣਾ?
ਅਸੀਂ ਬਸ ਅਸੀਂ ਉੱਪਰ ਇੰਟੀਰੀਅਰ ਕਰਨਾ, ਉਸ ਤੋਂ ਬਾਅਦ ਉਹਦੇ ਤਰ੍ਹਾਂ ਛੱਤ ਆਊਗੀ।
ਅੱਛਾ, ਉਹਦੇ ਤੋਂ ਕੋਈ ਸੱਤ ਬਣ ਜਾਣੀ ਹੈ।
ਹਾਂ
ਅੱਛਾ ਅੱਛਾ। ਤੇ ਇਹਦੇ ਚ ਕਿੰਨੇ ਕੁ ਲੋਡ ਪੈਂਦੀ ਹੈ? ਜਿਵੇਂ ਇੱਥੇ ਬਿਜਲੀ ਦੀ ਜ਼ਿਆਦਾ ਲੋਡ ਪੈਂਦੀ ਹੈ, ਤੁਹਾਡੇ ਕੋਲ ਜਨਰੇਟਰ ਵਗੈਰਾ ਜਾਂ ਹੋਰ ਕੀ ਕੀ?
ਹਾਂਜੀ, ਸਾਡੇ ਕੋਲ ਜਨਰੇਟਰ ਵਗੈਰਾ, ਉਹ ਉਹ ਟ੍ਰੇਲਰ ਖੜਾ ਹੋਇਆ, ਟ੍ਰੇਲਰ ਦੇ ਵਿੱਚ ਜਨਰੇਟਰ, ਕੰਪਰੈਸ਼ਰ ਸਾਰਾ ਕੁਝ ਉਹਦੇ 'ਚ।
ਅੱਛਾ, ਉਹਦੇ ਚ ਆ। ਹਾਂ, ਠੀਕ। ਆਹਾ ਇਧਰੋਂ ਇਹ ਇੱਕ
ਇਹ ਸਾਰੇ ਮਕੈਨਿਕ ਆ ਜਿਹੜੇ ਆਪੋ ਆਪਣਾ ਕੰਮ ਕਰਦੇ ਆ, ਕੋਈ ਪਲੰਬਿੰਗ ਦਾ ਕਰ ਰਿਹਾ, ਕੋਈ ਕਾਹੇ ਦਾ।
ਇਹ ਇਹ ਹੁਣ ਉਹ ਕਰ ਰਹੇ ਆ ਨਾ ਦੂਜਾ।
ਹਾਂਜੀ ਹਾਂਜੀ, ਇਹਨਾਂ ਨਾਲ ਵੀ ਤੁਸੀਂ ਗੱਲ ਕਰ ਸਕਦੇ ਹੋ।
ਹਾਂ, ਬੜਾ ਬਰੀਕੀ ਕੰਮ ਤਾਂ ਬਹੁਤ ਹੁੰਦਾ ਹਨਾ।
ਹਾਂਜੀ, ਇਹ ਬਿਲਡਰ ਦਾ ਜੀ, ਜਿਹੜੇ ਬਿਲਡਰ ਦਾ ਇਹ ਘਰ ਆ, ਸਟਰੋਂਗ ਬਿਲਟ ਹੋਮ ਦਾ,
ਇਹ ਤੁਹਾਡਾ ਲੱਗਿਆ? ਅੱਛਾ, ਬਿਲਡਰ ਦਾ। ਹੂੰ,
ਬਹੁਤ ਨਾਈਸ ਬਿਲਡਰ।
ਠੀਕ ਹੈ। ਲਓ ਜੀ, ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਆ ਮੇਰਾ ਨਾਮ ਮਨਦੀਪ ਸਿੰਘ ਆ।
ਨਾਇਬ ਸਿੰਘ?
ਮਨਦੀਪ ਸਿੰਘ।
ਮਨਦੀਪ ਸਿੰਘ। ਤੇ ਕਿਹੜਾ ਏਰੀਆ ਪੰਜਾਬ 'ਚ ਤੁਹਾਡਾ?
ਪੰਜਾਬ 'ਚ ਮੇਰਾ ਫਰੀਦਕੋਟ ਏਰੀਆ।
ਹਾਂ।
ਤੇ ਅਹ, ਮੈਂ ਸਟਾਰਲਿੰਗ ਪੀਕ ਫਰੇਮਿੰਗ ਦਾ ਓਨਰ ਹਾਂ।
ਹਾਂ, ਤੇ ਇੱਥੇ ਕਿੰਨਾ ਕੁ ਚਿਰ ਹੋ ਗਿਆ ਕੈਨੇਡਾ 'ਚ ਆਏ ਨੂੰ?
ਤੇ ਲਾਈਕ ਕੈਨੇਡਾ ਚ ਆਏ ਨੂੰ ਮੈਨੂੰ ਤਿੰਨ ਕੁ ਸਾਲ ਹੋ ਗਏ।
ਅੱਛਾ, ਤਿੰਨ ਸਾਲ ਹੋ ਗਏ।
ਲਾਈਕ ਜੋ ਮੈਂ ਆਪਦਾ ਸਟਾਰਟਅਪ ਕੀਤਾ ਸੀਗਾ, ਜਿਹੜੀ ਮੇਰੇ ਵਾਸਤੇ ਗੁੱਡ ਚੀਜ਼ ਰਹੀ ਆ, ਮੈਂ ਏ ਐਸ ਐਨ ਕੰਸਟਰਕਸ਼ਨ ਤੋਂ ਆਪਦਾ ਫਰੇਮਿੰਗ ਸਪਾਟ ਉੱਥੇ ਫਰੇਮਿੰਗ ਦਾ ਐਕਸਪੀਰੀਅੰਸ ਲਿਆ।
ਅੱਛਾ,
ਉਸ ਤੋਂ ਬਾਅਦ ਮੈਂ ਆਪਦੀ ਜੋਬ, ਆਪਦਾ ਕੰਮ ਚਲਾਇਆ, ਆਪਦੀ ਕੰਪਨੀ।
ਉੱਥੇ ਪੰਜਾਬ 'ਚ ਕਿੰਨੀ ਪੜ੍ਹਾਈ ਕਰੀ ਸੀ ਤੁਸੀਂ ਪੜ੍ਹ ਕੇ ਆਏ?
ਉੱਥੇ ਮੈਂ ਪਲੱਸ ਟੂ ਨਾਨ ਮੈਡੀਕਲ ਨਾਲ ਕੀਤੀ ਸੀਗੀ। ਉਸ ਤੋਂ ਬਾਅਦ ਮੇਰੀ ਬੀਐਸਸੀ ਐਗਰੀਕਲਚਰ ਵਿੱਚ ਸੀਗੀ, ਉਹਦੇ ਉਹਦੇ ਅੰਡਰ ਹੀ ਕਰ ਰਿਹਾ ਸੀਗਾ ਤੇ ਉਦੋਂ ਨੂੰ ਮੇਰਾ ਆਹ ਵਰਕ ਵੀਜ਼ਾ ਆ ਗਿਆ।
ਹਾਂ, ਠੀਕ ਹੈ। ਹੁਣ ਵਰਕ ਪਰਮਿਟ ਤੇ ਆਏ ਸੀ ਤੁਸੀਂ
ਹਾਂਜੀ, ਵਰਕ ਪਰਮਿਟ ਤੇ ਆਇਆ ਸੀਗਾ।
ਤੇ ਤਿੰਨ ਸਾਲ ਹੋ ਗਏ। ਤਿੰਨ ਸਾਲਾਂ 'ਚ ਕਿਵੇਂ ਰਿਹਾ? ਜਿਵੇਂ ਇੱਥੋਂ ਸ਼ੁਰੂਆਤ ਕਦੋਂ ਹੋ ਗਈ ਤੁਹਾਡੀ?
ਸਟਾਰਟਿੰਗ ਮੇਰਾ ਪਹਿਲਾ ਦਿਨ ਵੀ ਜਿਵੇਂ ਫਰੇਮਿੰਗ 'ਚ ਹੀ ਸੀਗਾ ਤੇ ਉਸ ਤੋਂ ਬਾਅਦ ਮੈਂ ਕੋਈ ਜੋਬ ਆਪਦੀ ਕੋਈ ਚੇਂਜ ਨਹੀਂ ਕੀਤੀ, ਲਾਈਕ ਫਰੇਮਿੰਗ 'ਚ ਹੀ ਰਿਹਾ, ਜਿਹਦੇ ਕਰਕੇ ਮੈਨੂੰ ਵਧੀਆ ਐਕਸਪੀਰੀਅੰਸ ਮਿਲਿਆ, ਵਧੀਆ ਸਿੱਖ ਕੇ ਤੇ ਅੱਜ ਦੇ ਟਾਈਮ ਦੇ ਵਿੱਚ ਮੈਂ ਵੀ ਆਪਦਾ ਵਧੀਆ ਇਨਕਮ ਵੀ ਕਮਾ ਰਿਹਾ, ਵੀ ਵਧੀਆ ਚੀਜ਼ ਹੋ ਰਹੀ ਆ, ਲਾਈਕ ਆਪਦਾ ਮੈਂ ਸੈਟਅਪ ਹੋ ਗਿਆ।
ਹਾਂ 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 ਹਾਂ। ਤੇ ਪੱਕੇ?
ਤਾਂ ਜਿਹੜੇ ਯੰਗ ਮੁੰਡੇ ਹੁੰਦੇ, ਉਹਨਾਂ ਨੂੰ ਮੇਰਾ ਇਹੀ ਆ ਵੀ ਕੋਈ ਸਕਿੱਲ ਵਰਕ ਦੇ ਲਈ ਧਿਆਨ ਦੇਣ, ਸਕਿੱਲ ਵਰਕ।
ਹਾਂ, ਨਹੀਂ ਜਿਹੜੇ ਆਪਣੇ ਪੰਜਾਬ 'ਚ ਕੀ ਹੁੰਦਾ ਵੀ ਪਲੱਸ ਟੂ ਜਿਵੇਂ ਹੋ ਜਾਂਦੀ ਸੀ, ਆ ਜਾਂਦੇ ਸੀ, ਉਹਨਾਂ ਨੂੰ ਤਾਂ ਕੋਈ ਪਤਾ ਹੀ ਨਹੀਂ ਹੁੰਦਾ ਸੀ ਨਾ, ਤੇ ਦਿਹਾੜੀਆਂ ਕਰਨ ਵਾਲੀ ਗੱਲ ਹੈ।
ਹਾਂ, ਆਈ ਆਈ ਮੇਰੇ ਨਾਲ ਹੋਇਆ। ਮੈਨੂੰ ਤਾਂ ਇਹ ਟੂਲ ਬਾਰੇ ਕੋਈ ਫਰੇਮਿੰਗ ਦਾ, ਕਿਉਂਕਿ ਉੱਥੇ ਇਹ ਚੀਜ਼ਾਂ ਨਹੀਂ ਹੁੰਦੀਆਂ, ਤਾਂ ਮੈਨੂੰ ਵੀ ਇਸ ਚੀਜ਼ ਦਾ ਕੋਈ ਪਤਾ ਨਹੀਂ ਸੀਗਾ।
ਹਾਂ,
ਬਟ ਮੈਂ ਫਿਰ ਵੀ ਇੱਥੇ ਆ ਕੇ ਲਰਨ ਕੀਤਾ, ਉਸਤਾਦ ਵਧੀਆ ਮਿਲੇ, ਸਿੱਖਿਆ, ਸਿੱਖ ਕੇ ਆਪਦਾ ਸਟਾਰਟਅਪ ਕੀਤਾ, ਜਿਹਦੇ ਕਰਕੇ ਛੋਟੀ ਕੋਈ ਮੇਰੀ ਇੰਨੀ ਏਜ ਵੀ ਹੈ ਨਹੀਂ, ਛੋਟੀ ਉਮਰ ਦੇ ਵਿੱਚ ਹੀ ਮੈਂ ਚੰਗੀ ਮਤਲਬ ਕਿ ਇੱਕ ਆਪਦਾ ਆਪਦਾ ਬਿਜ਼ਨਸ ਚਲਾ ਰਿਹਾ।
ਸੈੱਟ ਹੋ ਗਏ, ਪ- ਪੱਕੇ ਹੋ ਗਏ ਇੱਥੇ?
ਹਾਂ, ਮੈਂ ਇੱਥੇ ਪੀ ਆਰ ਹਾਂ ਤੇ ਮੈਂ ਆਪਦਾ ਬਿਲਕੁਲ ਸੈੱਟ ਹੋ ਗਿਆ।
ਹਾਂ, ਠੀਕ ਆ। ਤੇ ਇਹ ਫਿਰ ਕਿਵੇਂ ਕਰਦੇ ਹੋ ਤੁਸੀਂ ਜਿਹੜਾ ਕਿੰਨੇ ਕੁ ਲੇਬਰ ਤੁਹਾਡੇ ਨਾਲ ਜਿਹੜੇ ਮੁੰਡੇ ਕੰਮ ਕਰਦੇ ਆ, ਆਪਣੇ ਪੰਜਾਬੀ ਹੋਣਗੇ ਜ਼ਿਆਦਾ?
ਹਾਂ, ਇਹ ਲੇਬਰ ਡਿਪੈਂਡ ਕਰਦਾ ਵੀ ਐਟਲੀਸਟ ਚਾਰ ਜਾਂ ਪੰਜ ਬੰਦੇ ਤਾਂ ਹੋਣੇ ਚਾਹੀਦੇ ਆ ਇਹ ਪ੍ਰੋਜੈਕਟ ਕਰਨ ਵਾਸਤੇ।
ਹਾਂ,
ਮੇਰੇ ਕੋਲ ਚਾਰ ਪੰਜ ਮੁੰਡਿਆਂ ਦੀ ਟੀਮ ਹੈਗੀ ਆ, ਨਾਲ ਨਾਲ ਸਿੱਖ ਵੀ ਰਹੇ ਆ, ਨਾਲ ਨਾਲ ਕੰਮ ਵੀ ਕਰ ਰਹੇ ਆ। ਪਹਿਲਾਂ ਜਿਵੇਂ ਸਾਨੂੰ ਬਿਲਡਰ ਆ, ਬਿਲਡਰ ਫਾਊਂਡੇਸ਼ਨ ਰੈਡੀ ਕਰਕੇ ਦੇ ਦਿੰਦੇ ਆ, ਉਸ ਤੋਂ ਬਾਅਦ ਅਸੀਂ ਇਹਨੂੰ ਤਾਂਹ ਚੱਕਣਾ ਹੁੰਦਾ, ਫਸਟ ਫਲੋਰ, ਸੈਕੰਡ ਫਲੋਰ, ਟਰੱਸਾਂ ਤੱਕ ਜਾ ਕੇ ਅਸੀਂ ਜਸਟ ਫਰੇਮ ਫਰੇਮ ਕਰਨਾ ਹੁੰਦਾ। ਉਦੋਂ ਅੱਗੇ ਇੱਥੇ ਬਹੁਤ ਸਾਰੇ ਮਕੈਨਿਕ ਵਰਕ ਹੁੰਦੇ ਆ, ਡਰਾਈਵਾਲ ਤੋਂ ਲੈ ਕੇ ਪਲੰਬਿੰਗ, ਹੀਟਿੰਗ, ਐਵਰੀਥਿੰਗ।
ਅਲੱਗ-ਅਲੱਗ ਸਾਰੇ ਹੁੰਦੇ ਆ।
ਅਲੱਗ-ਅਲੱਗ ਅਲੱਗ ਫੀਲਡਾਂ ਦੇ ਸਾਰੇ ਅਲੱਗ-ਅਲੱਗ ਬੰਦੇ ਆਉਂਦੇ ਆ।
ਠੀਕ ਹੈ।
ਜਿਹੜਾ ਸਾਡਾ ਕੰਮ ਆ ਸਿਰਫ ਫਰੇਮਿੰਗ ਕਰਨਾ ਤੇ ਉਹਨਾਂ ਨੂੰ ਇੰਸਪੈਕਸ਼ਨ ਪਾਸ ਕਰਾ ਕੇ ਬਸ ਉਹਨਾਂ ਦੇ ਹੱਥ ਸੌਂਪਣਾ।
ਅੱਛਾ, ਇਹ ਜਿਵੇਂ ਆਹ ਤੁਹਾਡਾ ਇਹ ਕਰਨਾ ਹੁੰਦਾ ਸਾਰਾ ਕੰਮ,
ਹਾਂਜੀ, ਇਹ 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 ਏ ਟੂ ਜ਼ੈਡ ਹੀ ਸਾਰਾ ਉੱਪਰ ਤੱਕ ਛੱਤ ਤੱਕ ਅਸੀਂ ਰੈਡੀ ਕਰਕੇ ਦੇਣਾ।
ਤੇ ਕਿੰਨਾ ਟਾਈਮ ਲੱਗ ਜਾਂਦਾ ਆਪਣੇ ਇੱਕ ਮਕਾਨ ਬਣਾਉਣ ਨੂੰ? ਜਿਵੇਂ ਆਹ ਘਰ ਤੁਸੀਂ ਬਣਾਉਣੇ ਹੋ, ਕਿੰਨੇ ਕੁ ਦਿਨ ਲੱਗ ਜਾਂਦੇ, ਮਹੀਨੇ ਲੱਗ ਜਾਂਦੇ ਆ?
ਹਾਂ, ਇਹ ਡਿਪੈਂਡ ਕਰਦਾ ਵੀ ਕਿੰਨੇ ਸਕੁਅਰ ਫੁੱਟ ਘਰ ਆ, ਕਿਸ ਟਾਈਪ ਦਾ ਘਰ ਆ।
ਹਾਂ,
ਜੇਕਰ ਸਹੀ ਕੰਮ ਚੱਲਦਾ ਤਾਂ ਇੱਕ ਡੁਪਲੈਕਸ ਨੂੰ ਪੰਦਰਾਂ ਤੋਂ ਵੀਹ ਦਿਨ ਲੱਗ ਜਾਂਦੇ ਆ ਵਰਕਿੰਗ ਲਈ।
ਕਿੰਨਾ ਸਕੁਅਰ ਫੁੱਟ ਹੁੰਦਾ ਹੈ, ਕਿੰਨਾ ਹੁੰਦਾ ਹਿਸਾਬ ਕਿਤਾਬ ਲੱਗ, ਇੱਕ ਛੋਟਾ ਘਰ ਹੁੰਦਾ ਜਿਵੇਂ?
ਇਹ ਹਰੇਕ ਦਾ ਹਰੇਕ ਦਾ ਡਿਫਰੈਂਟ ਡਿਫਰੈਂਟ ਹੁੰਦਾ। ਜਿਵੇਂ ਕੁਛ ਕਸਟਮ ਹੋਮ ਹੁੰਦੇ ਆ, ਉਹਨਾਂ ਦੇ ਸਕੁਏਅਰ ਫੁੱਟ ਐਕਸਟਰਾ ਹੁੰਦੇ ਆ, ਜਾਂ ਘਰ ਦੇ ਵਿੱਚ ਕਿੰਨਾ ਕੰਮ ਆ, ਉਹ ਉਸ ਚੀਜ਼ ਤੇ ਡਿਪੈਂਡ ਕਰਦਾ ਵੀ ਕਿੰਨਾ ਕੁ ਟਾਈਮ ਲੱਗੂਗਾ।
ਹਾਂ।
ਜਿੰਨਾ ਵੱਡਾ ਘਰ ਹੋਊਗਾ, ਜਿੰਨਾ ਔਖਾ ਘਰ ਹੋਊਗਾ, ਉਨਾ ਉੱਤੇ ਟਾਈਮ ਜ਼ਿਆਦਾ ਲੱਗਦਾ।
ਅੱਛਾ। ਹਾਂ। ਤੇ ਵਧੀਆ, ਵੈਸੇ ਵਧੀਆ ਜ਼ਿੰਦਗੀ ਚੱਲ ਰਹੀ ਆ।
ਹਾਂ, ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਆ।
ਤੇ ਪਰਿਵਾਰ ਕਿਵੇਂ ਆ ਤੁਹਾਡਾ ਉੱਥੇ ਪਿੱਛੇ ਕਿ ਇੱਥੇ ਲੈ ਆਏ ਕੋਈ ਬੱਚਿਆਂ ਨੂੰ?
ਆ ਨਹੀਂ, ਮੰਮੀ ਡੈਡੀ ਮਗਰ ਆ, ਉਹਨਾਂ ਨੇ ਆਉਣਾ ਹੀ ਆ।
ਹਾਂ।
ਤੇ ਬਾਕੀ ਗੁੱਡ ਚੱਲ ਰਿਹਾ ਇੱਥੇ, ਬਹੁਤ ਵਧੀਆ ਚੱਲ ਰਿਹਾ। ਇੱਥੇ ਹਜੇ ਮੈਂ ਇਕੱਲਾ ਹੀ ਰਹਿ ਰਿਹਾ ਤੇ ਵੈਸੇ ਗੁੱਡ ਚੱਲ ਰਿਹਾ।
ਹਾਂ। ਤੇ ਜਿਹੜੇ ਕੋਈ ਯਾਰ ਮਿੱਤਰ ਹੁੰਦੇ ਆ ਪਿੱਛੇ ਜੇ ਕਹੇ ਆਪਾਂ ਕਹਿ ਦਿੰਦੇ ਆ ਜਦੋਂ ਆਉਣੇ ਆ ਤੇ ਉਦੋਂ ਢੇਡਾ ਹੀ ਕਰਦੇ ਹੁੰਦੇ ਆ ਜਾਂ ਕਹਿੰਦੇ ਯਾਰ ਐਵੇਂ ਉੱਥੇ ਜਾ ਕੇ ਢੇਡ ਜਿਹਾ ਕਰੀ ਜਾਂਦੇ ਆ, ਤੇ ਮਤਲਬ ਤੁਸੀਂ ਤਾਂ ਤਿੰਨ ਕੁ ਸਾਲਾਂ 'ਚ ਹੀ ਬੜੇ ਸੈੱਟ ਹੋ ਗਏ ਇੱਥੇ ਆ ਕੇ।
ਹਾਂ, ਬਸ ਇਹ ਇਹੀ ਆ ਵੀ ਆਪਣਾ ਅੱਗੇ ਗੋਲ ਕੀ, ਆਪਾਂ ਕੀ ਸੋਚ ਕੇ ਆਏ ਆ। ਜੇ ਆਪਾਂ ਇਹ ਸੋਚ ਕੇ ਆਏ ਆ ਵੀ ਅਸੀਂ ਉੱਥੋਂ ਆ ਗਏ ਆ ਵੀ ਇੰਡੀਆ ਤੋਂ, ਇੰਡੀਆ ਦਾ ਆਪਣਾ ਇਹ ਗੋਲ ਸੀਗਾ ਵੀ ਉੱਥੇ ਆ ਕੇ ਅਸੀਂ ਐਸ਼ ਕਰਨੀ ਆ, ਤਾਂ ਇੱਥੇ ਪੋਸੀਬਲ ਨਹੀਂ ਗਾ। ਇੰਡੀਆ ਤੋਂ ਆਏ ਆ, ਹਾਰਡ ਵਰਕ ਸੋਚ ਕੇ ਆਓ ਵੀ ਹਾਰਡ ਵਰਕ ਕਰਕੇ ਅਸੀਂ ਘਰ ਬਾਰ ਛੱਡਿਆ, ਇੱਥੇ ਕੁਛ ਸਿੱਖਣਾ, ਆਪਦਾ ਅੱਗੇ ਵਧਣਾ, ਫੇਰ ਹੀ ਇੱਥੇ ਆਇਆਂ ਦਾ ਫਾਇਦਾ।
ਹਾਂ। ਹਾਂ।
ਅਦਰਵਾਈਜ਼ ਜੇ ਦਿਹਾੜੀਆਂ ਦਿਹਾੜੀਆਂ ਹੀ ਕਰਨੀਆਂ, ਲਾਈਕ ਸਾਡੇ ਨਾਲ ਵੀ ਲੇਬਰ 'ਤੇ ਮੁੰਡੇ ਕੰਮ ਕਰਦੇ, ਉਹਨਾਂ ਨੂੰ ਮੇਰਾ ਇਹੀ ਕਹਿਣਾ ਹੁੰਦਾ ਵੀ ਇੱਥੇ ਤੁਸੀਂ ਮੇਰੇ ਨਾਲ ਦਿਹਾੜੀਆਂ ਕਰਨ ਨਾ ਆਓ, ਇਹਨੂੰ ਲਰਨ ਕਰੋ, ਅੱਗੇ ਜਾ ਕੇ ਆਪਦਾ ਕੰਮ ਕਰੋ, ਫੇਰ ਫੇਰ ਫਾਇਦਾ।
ਹਾਂ। ਹਾਂ। ਆਪ ਦਾ ਵੀ ਸ- ਠੀਕ ਆ, ਸਹੀ ਗੱਲ ਆ ਬਿਲਕੁਲ, ਹਨਾ।
ਹਾਂਜੀ, ਤਾਂ ਬਸ ਇਹੀ ਆ ਵੀ ਜੋ ਵੀ ਆਉਂਦਾ ਨਾ, ਕਿਸੇ ਸਕਿੱਲ ਵਰਕ 'ਚ ਆਉਣ ਤਾਂ ਫੇਰ ਫਾਇਦਾ। ਇੱਥੇ ਆ ਕੇ ਕੋਈ ਸਕਿੱਲ ਵਰਕ ਸਿੱਖਣ।
ਕੀ ਕੀ ਜ਼ਿਆਦਾਤਰ ਅ, ਜਿਵੇਂ ਇਹ ਤੁਹਾਡਾ ਕੰਮ ਆ, ਹੋਰ ਵੀ ਕੀ ਕੀ ਆ ਸਕਿੱਲ ਜਿਹੜੀਆਂ, ਕਿਹੜੇ ਕਿਹੜੇ ਕੰਮਾਂ ਦੀ ਕਦਰ ਜ਼ਿਆਦਾ ਇੱਥੇ?
ਸਕਿੱਲ ਦੇ ਵਿੱਚ, ਹਾਂਜੀ ਬਿਲਕੁਲ, ਸਕਿੱਲ ਦੇ ਵਿੱਚ ਜਿਵੇਂ ਐਡਮੈ ਐਡਮਿੰਟਨ ਦੇ ਵਿੱਚ ਦੇਖੀਏ ਤਾਂ ਇਸ ਟਾਈਮ ਕੰਸਟਰਕਸ਼ਨ ਪੀਕ ਤੇ ਆ, ਤਾਂ ਸਕਿੱਲ ਦੇ ਵਿੱਚ ਤੁਸੀਂ ਫਰੇਮਿੰਗ ਦਾ ਤਾਂ ਹੈ ਹੀ ਹੈ, ਹੀਟਿੰਗ ਦਾ ਹੈਗਾ, ਪਲੰਬਿੰਗ ਦਾ ਹੈਗਾ, ਬਹੁਤ ਮਕੈਨਿਕ ਮਕੈਨਿਕ ਕੰਮ ਆ ਜਾਂਦੇ ਆ, ਇਹਦਾ ਹੈਗਾ, ਡਰਾਈਵਾਲ ਦਾ ਹੈਗਾ, ਹਨਾ ਜੀ।
ਹਾਂ। ਹਾਂ। ਹਾਂ।
ਜਿਹੜੇ ਵੀ ਕੰਮ ਹੈਗੇ ਆ, ਤੁਸੀਂ ਇਹਨਾਂ ਕੰਮਾਂ ਦੇ ਵਿੱਚ ਆਓਗੇ, ਤੁਹਾਡੀ ਈਜ਼ੀ ਟੂ ਪੀ ਆਰ we easy ਹੁੰਦੀ ਆ, ਕਿਉਂਕਿ ਇਸ ਟਾਈਮ ਗੌਰਮੈਂਟ ਨੂੰ ਜੋ ਨੀਡ ਆ, ਇੱਕ ਸਕਿੱਲ ਪਰਸਨ ਦੀ ਨੀਡ ਆ, ਸਕਿੱਲ ਪਰਸਨ ਦੀ ਨੀਡ ਆ, ਮੈਡੀਕਲ ਫੀਲਡ 'ਚ ਨੀਡ ਆ, ਜੋ ਇਹ ਚੀਜ਼ਾਂ ਅੱਜ ਦੇ ਅੱਜ ਦੀ ਲੋੜ ਆ।
ਹਾਂ।
ਤਾਂ ਇਹ ਜੇਕਰ ਤੁਸੀਂ ਇਹ ਚੀਜ਼ਾਂ ਸਿੱਖਦੇ ਆ ਤਾਂ ਕੰਪਨੀ ਤੁਹਾਡੇ ਵਧੀਆ ਪੇਰੋਲ ਚਲਾਉਂਦੀ ਆ, ਤਾਂ ਈਜ਼ੀ ਟੂ ਈਜ਼ੀ ਹੋ ਜਾਂਦਾ ਤੁਹਾਡੇ ਨਾਲ।
ਹਾਂ। ਯਾਨੀ ਸਰਕਾਰਾਂ ਵੀ ਜਿਵੇਂ ਹੁਣ ਜ਼ਿਆਦਾਤਰ ਖਤਰਾ ਮੰਡਰਾ ਰਿਹਾ ਹੁੰਦਾ ਵੀ ਜਿਵੇਂ ਕਹਿੰਦੇ ਨੇ ਵੀ ਅਸੀਂ ਡਿਪੋਰਟ ਕਰਾਂਗੇ, ਜਿਵੇਂ ਅਮਰੀਕਾ ਵਾਲਿਆਂ ਨੇ ਕਰਤੇ, ਉਹ ਕਿਹੜੇ ਲੋਕ ਆ ਜਿਹੜੇ ਡਿਪੋਰਟ ਕਰਨ ਦੀ ਗੱਲ ਹੁੰਦੀ ਆ?
ਯਾ ਬਿਲਕੁਲ ਬਿਲਕੁਲ।
ਜਿਵੇਂ ਤੁਸੀਂ ਤਾਂ ਆਪਦੇ ਸਕਿੱਲ ਵਾਲੇ ਆ ਜਾਂ ਕੋਈ ਪੜ੍ਹਾਈ ਕਰਨ ਆਏ ਹੁੰਦੇ ਆ, ਉਹ ਕਿਹੜੇ ਲੋਕਾਂ ਦੀ ਗੱਲ ਕਰਦੇ ਆ ਵੀ ਜਿਹੜੇ ਡਿਪੋਰਟ ਦਾ ਖਤਰਾ ਬਣਿਆ?
ਜੀ ਜੀ। ਦੇਖੋ, ਇਹ ਡਿਪੈਂਡ ਕਰਦਾ ਵੀ ਐਂਡ ਤੇ ਤੁਹਾਡੀ ਜਿਹੜੀ ਏ I N P ਲੱਗਦੀ ਆ ਜਾਂ ਏ ਏ I N P ਵਾਸਤੇ ਤੁਸੀਂ ਐਲੀਜੀਬਲ ਹੁੰਦੇ ਆ ਜਾਂ ਨਹੀਂ ਹੁੰਦੇ, ਉਹਦੇ ਪੁਆਇੰਟ ਜੁੜਨੇ ਹੁੰਦੇ ਆ।
ਹੂੰ।
ਉਸ ਤੋਂ ਬਾਅਦ ਤੁਹਾਡੇ ਜਿਹੜਾ ਜੇ ਕੋਈ, ਕਿਉਂਕਿ ਗੌਰਮੈਂਟ ਨੇ ਸਿਰਫ ਆਪਾਂ ਨੂੰ, ਆਪਾਂ ਵੀ ਉਸੇ ਉਹੀ ਚੀਜ਼ ਲਵਾਂਗੇ ਜਿਸ ਚੀਜ਼ ਦੀ ਆਪਾਂ ਨੂੰ ਲੋੜ ਆ।
ਹਾਂ।
ਤਾਂ ਜਿਹੜੀ ਚੀਜ਼ ਦੀ ਗੌਰਮੈਂਟ ਗੌਰਮੈਂਟ ਨੂੰ ਇੱਥੋਂ ਦੀ ਲੋੜ ਆ, ਜਿਹੜੇ ਪਰਸਨਾਂ ਦੀ ਲੋੜ ਆ, ਉਹ ਸਿਰਫ ਉਹਨਾਂ ਨੂੰ ਚਾਹੂਗੀ ਵੀ ਉਹੀ ਸਾਡੇ ਕੋਲੇ ਰਹਿਣ।
ਹਾਂ।
ਤਾਂ ਬਾਕੀ ਠੀਕ ਆ, ਫੂਡ ਕੋਰਟ ਦੇ ਵਿੱਚ ਹੁੰਦੇ ਆ, ਪੱਕੇ ਹੋਏ ਆ, ਪਹਿਲਾਂ ਵੀ ਹੋਏ ਆ, ਹੁਣ ਵੀ ਹੁੰਦੇ ਆ, ਪਰ ਅੱਜ ਦੇ ਟਾਈਮ ਵਿੱਚ ਕੋਈ ਇੰਨੀ ਖਾਸ ਨੀਡ ਨਹੀਂ ਹੈਗੀ ਫੂਡ ਕੋਰਟ ਦੇ ਵਿੱਚ ਜਾਂ ਕੋਈ ਹੋਰ ਹਾਊਸ ਕੀਪਿੰਗ ਰੱਖ ਲੈਂਦੇ ਆ, ਕਿਉਂਕਿ ਅੱਜ ਕੱਲ੍ਹ ਦੀ ਜੋ ਜਨਸੰਖਿਆ ਉਹ ਈਜ਼ੀ ਵਰਕ ਭਾਲਦੀ ਆ ਵੀ ਸਾਨੂੰ ਬਹੁਤ ਸੌਖੇ ਤਰ੍ਹਾਂ ਹੀ ਪੈਸਾ ਕਮਾ ਸਕੀਏ, ਬਸ ਉਹਨਾਂ ਇੱਕ ਲਿਮਟ 'ਚ ਰਹਿੰਦੀ ਆ।
ਹੂੰ। ਹਾਂ, ਇਹ ਬਿਲਕੁਲ।
ਜੋ ਕੰਸਟਰਕਸ਼ਨ ਆ, ਇੱਕ ਲਿਮਟ ਵਾਲਾ ਕੰਮ ਨਹੀਂ ਗਾ ਇਹ ਤੇ ਤੁਸੀਂ ਆਪਦੀ ਇਨਕਮ ਗਰੋ ਕਰ ਸਕਦੇ ਆ, ਆਪਦਾ ਐਕਸਪੀਰੀਅੰਸ ਦੇ ਹਿਸਾਬ ਨਾਲ ਪੇ ਵੱਧਦੀ ਆ, ਉਵੇਂ ਗਰੋ ਕਰ ਸਕਦੇ ਆ, ਆਪਦਾ ਚਲਾਉਂਦੇ ਉਦੋਂ ਵੱਧ ਗਰੋ ਕਰ ਸਕਦੇ ਆ। ਸਟੈਪ ਬਾਏ ਸਟੈਪ ਤੁਸੀਂ ਚੱਲਦੇ ਆ ਅੱਗੇ, ਇਹ 'ਚ ਗਰੋ ਹੈਗੀ ਆ।
ਜੇਕਰ ਤੁਸੀਂ ਇੱਕ ਇੱਕ ਕਿਸੇ ਸਟੋਰ ਤੇ ਲੱਗਦੇ ਹੋ, ਉਹ ਮੈਕਸੀਮਮ ਤੁਹਾਨੂੰ ਕੀ ਕਰੂਗਾ, ਅਠਾਰਾਂ, ਵੀਹ, ਬਾਈ, ਪੱਚੀ ਇੱਥੋਂ ਤੱਕ ਸੀਨ ਕਰਾਉਂਗੇ। ਹੋਰ ਚਾਰ ਪੰਜਾਂ ਸਾਲ ਤੱਕ ਤੁਹਾਨੂੰ ਬਾਈ ਡਾਲਰ ਕਰ ਦੂਗਾ, ਪੱਚੀ ਡਾਲਰ ਕਰ ਦੂਗਾ। ਇੱਕ ਤੁਹਾਡਾ ਉਹ ਤੁਸੀਂ ਬਿਜ਼ਨਸ 'ਚ ਨਹੀਂ ਆ ਸਕਦੇ। ਜੇਕਰ ਤੁਸੀਂ ਬਿਜ਼ਨਸ ਜਾਂ ਜੇਕਰ ਬਿਜ਼ਨਸ 'ਚ ਆਉਣਾ ਚਾਹੁੰਦੇ ਆ ਤਾਂ ਤੁਹਾਨੂੰ ਤੁਹਾਡੇ ਕੋਲ ਸਕਿੱਲ ਹੋਣਾ ਜ਼ਰੂਰੀ ਆ।
ਤਾਂ ਦਿਹਾੜੀਆਂ ਜੇ ਕਰਨ ਵਾਲੀ ਗੱਲ ਹੀ ਹੋ ਗਈ ਵੀ ਅੱਗੇ ਵਧਣ ਵਾਲੀ ਤਾਂ ਨਹੀਂ। ਹਾਂ। ਹੂੰ ਇੱਥੋਂ ਇਹ ਆ ਜਿਹੜਾ ਸਾਰਾ ਸਮਾਨ ਆ ਜਿਹੜਾ ਜਾਂਦਾ ਉੱਥੇ, ਲੱਕੜ ਵਗੈਰਾ ਜਾਂਦੀ ਆ ਫਰੇਮ ਕਰਨ ਲਈ, ਉਹ ਇਸ ਢੰਗ ਨਾਲ ਜਾਂਦੀ ਹੈ।
ਰੱਖਣੀ ਆ, ਥੱਲੋਂ ਕਿਵੇਂ ਲੈ ਕੇ ਜਾਵਾਂਗੇ ਆਪਾਂ?
ਅੱਛਾ, ਹਾਂ, ਤਾਂ ਜਿਹੜੀ ਲੱਕੜ ਲਿਜਾਣੀ ਹੈ। ਆ ਦੇਖੋ, ਪਹਿਲਾਂ ਜਿਵੇਂ ਨਿਉਂ ਭਰਨ ਵਾਲੀ ਗੱਲ ਹੁੰਦੀ ਹੈ ਹੈਂ, ਫਿਰ ਇਹ ਤੋਂ ਬਾਅਦ ਇਹ ਤੋਂ ਮਨਦੀਪ ਸਿੰਘ ਅ, ਫਰੀਦਕੋਟ ਤੋਂ ਤੁਹਾਨੂੰ ਦੱਸਿਆ ਸੀਗਾ ਵੀ ਬੜੀ ਵਧੀਆ ਜਾਣਕਾਰੀ ਆ ਤੇ ਇਹਨਾਂ ਦਾ ਜਿਵੇਂ ਕਹਿਣਾ ਵੀ ਸਕਿੱਲ ਹੋਣਾ ਚਾਹੀਦਾ, ਹੱਥਾਂ ਦਾ ਹੁਨਰ, ਕਲਾ ਹੋਣੀ ਚਾਹੀਦੀ ਹੈ ਨਾ।
ਬਿਲਕੁਲ ਜੀ,
ਤੇ ਅ, ਅ, ਕੁਲਦੀਪ ਸਿੰਘ ਜੀ, ਕੀ ਸੁਨੇਹਾ ਦੇਣਾ ਚਾਹੁੰਦੇ ਆ ਸਾਡੇ ਜਿਹੜੇ ਇੱਥੇ ਕੋਈ ਨੌਜਵਾਨ ਅੱਗੇ ਆਉਂਦੇ ਆ, ਕੋਈ ਪੜ੍ਹ ਕੇ ਆਉਂਦੇ ਆ, ਥੋੜ੍ਹੀ ਪੜ੍ਹਾਈ ਕਰਕੇ ਕਹਿੰਦੇ ਅਸੀਂ ਪੜ੍ਹਨ ਜਾਂਦੇ ਆ, ਹਾਲਾਂਕਿ ਕਰਨਾ ਤਾਂ ਕੰਮ ਹੀ ਹੁੰਦਾ ਹਰੇਕ ਦਾ ਹੀ ਹੁੰਦਾ, ਮੈਂ ਚਾਰ ਪੈਸੇ ਕਮਾਉਣੇ ਆ, ਪਰਿਵਾਰ ਨੂੰ ਸੈੱਟ ਕਰਨਾ, ਤੇ ਕੀ ਸੁਨੇਹਾ ਦੇਣੀ ਚਾਹੁੰਦੇ ਆ?
ਬਿਲਕੁਲ ਜੀ। ਪਹਿਲੀ ਹਾਂਜੀ ਪਹਿਲੀ ਗੱਲ ਤਾਂ ਇਹ ਆ ਵੀ ਆਪਣੀ ਸਟੱਡੀ ਹੈ ਕਿਸ ਕਿਸ ਫੀਲਡ 'ਚ ਹੈਗੀ ਆ।
ਹਾਂਜੀ।
ਜੇ ਤੁਸੀਂ ਮੈਡੀਕਲ ਫੀਲਡ 'ਚ ਆ ਰਹੇ ਆ ਤਾਂ ਮੱਚ ਬੈਟਰ ਆ, ਉਹਦੇ ਵਿੱਚ ਤੁਹਾਨੂੰ ਬਹੁਤ ਓਪਰਚੁਨਿਟੀਆਂ ਹੈਗੀਆਂ।
ਹੂੰ
ਜੇ ਤੁਸੀਂ ਮੈਡੀਕਲ ਫੀਲਡ 'ਚ ਨਹੀਂ ਆਉਂਦੇ ਤਾਂ ਦੂਜੀ ਫੀਲਡ ਤੁਹਾਡੀ ਆਹ ਕੰਸਟਰਕਸ਼ਨ ਦੀ ਇੱਕ ਸਕਿੱਲ ਵਰਕ ਆ। ਆਉਂਦਿਆਂ ਸਾਰੀ ਤੁਸੀਂ ਕੋਈ ਜੋਬ ਲੱਭੋ ਸਕਿੱਲ ਦੀ, ਜਿਹਦੇ ਤੇ ਤੁਸੀਂ ਸਟੱਡੀ ਦੇ ਟਾਈਮ ਵਿੱਚ ਤੁਸੀਂ ਆਪਦਾ ਪੂਰੀ ਉਹ ਸਕਿੱਲ ਪੂਰੀ ਸਿੱਖੋ।
ਹਾਂ ਹੂੰ
ਜਦੋਂ ਨੂੰ ਤੁਹਾਡਾ ਵਰਕ ਪਰਮਿਟ ਆਉਂਦਾ, ਉਦੋਂ ਤੱਕ ਤੁਸੀਂ ਇੱਕ ਪੂਰੇ ਸਕਿੱਲ ਪਰਸਨ ਹੋ ਜਾਂਦੇ ਆ। ਜੇ ਉਹ ਤੋਂ ਬਾਅਦ ਜਦੋਂ ਤੁਸੀਂ ਅਪਲਾਈ ਕਰਦੇ ਆ, ਕਿਸੇ ਕੋਲੇ ਵੀ ਜਾਂਦੇ ਆ, ਜੇ ਇਨ ਫਿਊਚਰ ਤੁਹਾਨੂੰ ਕਿਸੇ ਐਲ ਐਮ I ਦੀ ਲੋੜ ਵੀ ਪੈਂਦੀ ਆ ਤਾਂ ਤੁਹਾਡੇ ਅੱਗੇ ਸੌ ਹੱਥ ਖੜੇ, ਆ ਜਾਓ ਵੀ ਸਾਨੂੰ ਸਕਿੱਲ, ਇੱਕ ਸਕਿੱਲ ਵਰਕਰ ਦੀ ਲੋੜ ਆ, ਅਸੀਂ ਐਲ ਐਮ I ਦੇ ਦਿੰਦੇ ਹਾਂ।
ਹੂੰ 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 ਨਹੀਂ, ਐਲ ਐਮ I ਇੱਕ ਜਿਵੇਂ ਕਹਿੰਦੇ ਉਹਦਾ ਪੈਸਾ ਹੀ ਬਹੁਤ ਲੱਗੀ ਜਾਂਦਾ, ਇਹ ਕੀ ਸਿਸਟਮ ਆ ਜੀ, ਇਹ ਦੱਸਿਓ ਥੋੜ੍ਹੀ।
ਲਾਈਕ ਤਾਂ ਇਹ ਹਾਂ, ਇਹ ਜਿਹੜੇ ਹੈਗੇ ਆ ਵੇਚਦੇ ਐਲ ਐਮ I, ਆਪਾਂ ਉਹਨਾਂ ਬਾਰੇ ਗੱਲ ਨਹੀਂ ਕਰਨਾ ਚਾਹਾਂਗੇ, ਪਰ ਮੇਨ ਚੀਜ਼ ਇਹ, ਜੇ ਤੁਹਾਡੇ ਕੋਲ ਹੁਨਰ ਆ, ਤੁਸੀਂ ਕਹੇ ਤੋਂ ਵੀ ਫ੍ਰੀ ਐਲ ਐਮ I ਲੈ ਸਕਦੇ ਆ, ਕੋਈ ਏਡੀ ਗੱਲ ਨਹੀਂ ਹੈਗੀ।
ਹਾਂ, ਅੱਛਾ,
ਲਈਆਂ ਵੀ ਆ ਲੋਕਾਂ ਨੇ, ਹੈਗੀਆਂ ਵੀ ਆ, ਚੱਲਦੇ ਵੀ ਆ। ਤੇ ਹੱਥਾਂ ਹੱਥਾਂ 'ਚ ਹੁਨਰ ਹੋਣਾ ਚਾਹੀਦਾ, ਤਾਂ ਕੋਈ ਐਲ ਐਮ I ਲੈਣੀ ਵੀ ਉੱਥੇ ਕੋਈ ਵੱਡੀ ਗੱਲ ਨਹੀਂ ਗੀ।
ਜਾਣੀ ਹੱਥਾਂ 'ਚ ਤੁਹਾਡੇ ਹੁਨਰ ਹੋਣਾ ਚਾਹੀਦਾ। ਹਾਂ ਹਾਂ
ਬਟ ਇਹ ਆ ਵੀ ਤੁਹਾਡੇ ਆਉਂਦਾ ਕਿੰਨਾ, ਤੁਸੀਂ ਇਹ ਫੀਲਡ 'ਚ ਕਿੰਨਾ ਜਾਣਦੇ ਹੋ, ਬਸ ਫਰਕ ਇਸ ਚੀਜ਼।
ਤੁਸੀਂ ਮਹੀਨੇ ਕੁ ਦਾ ਕਿੰਨਾ ਕੁ ਕਰ ਲੈਂਦੇ ਹੋ ਤੁਸੀਂ ਆਪਦੀ ਤੁਹਾਡੀ ਕਮਾਈ ਕਿੰਨੀ ਕੁ ਹੋਊ, ਇਨਕਮ?
ਦੇਖੋ, ਇਹਦੀ ਜਿਹੜੀ ਇਨਕਮ ਆ, ਇਨਕਮ ਡਿਪੈਂਡ ਕਰਦਾ ਵੀ ਤੁਸੀਂ ਇੱਕ ਮਹੀਨੇ 'ਚ ਦੋ ਘਰ ਕੱਢਦੇ ਆ ਜਾਂ ਕਿੰਨੇ ਘਰ ਕੱਢਦੇ ਆ। ਲਾਈਕ ਜਿਵੇਂ ਨੌ ਦਸ ਡਾਲਰ ਸਕੁਏਅਰ ਫੁੱਟ ਦੇ ਹਿਸਾਬ ਨਾਲ ਆਪਣਾ ਚੱਲਦਾ, ਤਾਂ ਇੱਕ ਜਿਹੜਾ ਘਰ ਆ ਤੁਹਾਨੂੰ ਪੱਚੀ ਤੋਂ ਤੀਹ ਹਜ਼ਾਰ ਡਾਲਰ ਬਣਦਾ ਇੱਕ ਘਰ।
ਹੂੰ ਬਣਦਾ।
ਤਾਂ ਉਹਦੇ ਵਿੱਚ ਤੁਸੀਂ ਲੇਬਰ ਕੱਢ ਕੇ ਵਧੀਆ ਦਸ ਤੋਂ ਪੰਦਰਾਂ ਹਜ਼ਾਰ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਇਹ ਚੀਜ਼ ਕਮਾ ਲੈਂਦੇ ਆ। ਉਸ ਤੋਂ ਬਾਅਦ ਜੇ ਜਿੰਨੇ ਜਿੰਨੇ ਤੁਹਾਡੀ ਅੱਗੇ ਡਿਵੈਲਪ ਹੋਈ ਜਾਂਦਾ ਘਰ, ਵੀ ਇਹਦੀ ਕੋਈ ਇਨਕਮ ਉਹ ਨਹੀਂ ਗੀ ਵੀ ਇੰਨੇ ਹੀ ਕਮਾਓਗੇ, ਵੱਧ ਵੀ ਜਾਂਦੀ ਘੱਟ ਵੀ ਜਾਂਦੀ ਆ ਲਾਈਕ।
ਤੇ ਕੰਮ ਇੱਕ ਜਿਵੇਂ ਹੁਣ ਠੰਡ ਜ਼ਿਆਦਾ ਪਈ ਆ, ਸਨੋ ਜ਼ਿਆਦਾ ਪਈ ਆ ਇੱਥੇ ਲਗਾਤਾਰ ਤਿੰਨ ਮਹੀਨੇ, ਉਹ ਤਾਂ ਕੰਮ ਰੁਕ ਜਾਂਦਾ ਹੋਣਾ ਫਿਰ?
ਨਹੀਂ, ਜਿਹੜਾ ਮੇਰਾ ਕੰਮ ਸੀਗਾ ਇਹ ਵੀ ਹਾਂ ਰੁਕਦੇ ਵੀ ਆ, ਪਰ ਜਿਹੜਾ ਮੇਰਾ ਕੰਮ ਸੀਗਾ ਮੇਰਾ ਫਿਰ ਪ੍ਰੀ ਫੈਬ ਦਾ ਆ ਗਿਆ ਸੀਗਾ। ਜਿਵੇਂ ਮੈਂ ਅੰਦਰ ਪ੍ਰੀ ਫੈਬ ਕੀਤੀ ਹਨਾ, ਹਾਂ ਅੰਦਰਲਾ ਮੈਂ ਚਲਾਈ ਗਿਆ ਕੰਮ।
ਅੱਛਾ, ਅੰਦਰ ਦਾ ਚੱਲਦਾ ਸੀ ਤੁਹਾਡਾ ਕੰਮ।
ਮੇਰੇ ਜਿਹੜੇ ਮੇਰੇ ਜਿੰਨੇ ਵੀ ਬੰਦੇ ਸੀ ਉਹ ਰੁਕੇ ਨਹੀਂ, ਉਹਨਾਂ ਦਾ ਕੰਮ ਚੱਲੀ ਗਿਆ।
ਹਾਂ, ਵਧੀਆ ਜ਼ਿੰਦਗੀ ਚੱਲ ਰਹੀ ਹੈ, ਵਧੀਆ। ਕਿੰਨੇ ਕੁ ਜਾਣੇ ਆ ਜਿਹੜੇ ਨੂੰ ਨਾਲ ਰੁਜ਼ਗਾਰ ਵੀ ਮਿਲਿਆ ਮੁੰਡੇ ਤੁਹਾਡੇ ਨਾਲ ਜਿਵੇਂ ਕੰਮ ਕਰਦੇ ਆ?
ਬਹੁਤ ਵਧੀਆ ਚੱਲ। ਹਾਂਜੀ, ਮੇਰੇ ਨਾਲ ਮੁੰਡੇ ਆਉਂਦੇ ਰਹਿੰਦੇ ਆ, ਚਾਰ ਪੰਜ ਜਣੇ ਉੱਪਰ ਕੰਮ ਕਰੀ ਜਾਂਦੇ ਆ ਤੇ ਮੁੰਡੇ ਆਉਂਦੇ ਰਹਿੰਦੇ ਜਾਂਦੇ ਰਹਿੰਦੇ ਆ।
ਹੂੰ
ਪਰ ਇਹ ਆ ਵੀ ਮੇਨ ਖੜਦਾ ਕੋਈ ਆ ਵੀ ਜਿਹਨੂੰ ਜਿਹਨੂੰ ਕੋਈ ਹੈਗਾ ਵੀ ਹਾਂ ਅਸੀਂ ਕੰਮ ਸਿੱਖਾਂਗੇ ਅੱਗੇ ਕਰਾਂਗੇ ਆ, ਉਹੀ ਖੜਦੇ ਆ।
ਸਿੱਖਣਾ ਜਿਹਨਾਂ ਨੂੰ।
ਵੀ ਜਿਹੜੇ ਸਿਰਫ ਟਾਈਮ ਪਾਸ ਲਈ ਆਉਂਦੇ ਆ ਉਹ ਵੀ ਬੜੇ ਆਉਂਦੇ ਆ, ਉਹ ਪਤਾ ਲੱਗ ਹੀ ਜਾਂਦਾ। ਪਰ ਇਹ ਆ ਵੀ ਸਿੱਖਣ ਵਾਲੇ ਕੋਈ ਕੋਈ ਆਉਂਦੇ ਆ, ਜਿਹੜਾ ਸਿੱਖ ਜਾਂਦਾ ਵਾ ਉਹ ਗੁੱਡ ਰਹਿੰਦਾ।
ਹਾਂ, ਵਧੀਆ ਗੱਲ ਆ।
ਹਾਂਜੀ।
ਠੀਕ ਆ ਵੀਰ।